ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਦੋਸਤੋ। ਤੇ ਸੁਬਹ ਸੁਬਹ ਅੱਜ ਸਾਡੇ ਵੀਰ ਨੂੰ ਵਟਣਾ ਲੱਗੀ ਜਾਂਦਾ ਅੱਜ, ਕਿਉਂਕਿ ਬਰਾਤ ਜਾਣੀ ਆ ਅੰਮ੍ਰਿਤਸਰ, ਦੂਰ ਕਾਫੀ ਜ਼ਿਆਦਾ।
ਚੱਲੀਏ ਫਿਰ। ਹਾਂ? ਚੱਲੀਏ। ਆ ਰਾਣਾ।
ਆਏ ਹੋਏ ਜੀ ਤਿਆਰ।
ਸਰਬਾਲੇ ਨੂੰ ਵਟਣਾ ਵਿਚਾਰੇ ਨੂੰ।
ਵਟਣਾ ਲਾਇਆ ਜਾਵੇ।
ਇੱਧਰ ਇਹ ਸਾਹਮਣੇ।
ਚਲਾ ਫਿਰ।
ਇੱਧਰ ਦੇਖੋ, ਲਾ ਕੇ ਇੱਧਰ ਪੰਜਾ ਲਾ ਕੇ। ਬਸ ਠੀਕ ਹੈ ਜੀ, ਛੱਡ ਦਿਓ। ਠੀਕ ਹੈ, ਬਹੁਤ ਅੱਛਾ।
ਦੋਸਤੋ, ਲਾੜਾ ਤਿਆਰ ਹੋ ਚੁੱਕਿਆ।
ਮਾਤਾ ਜੀ, ਤੁਸੀਂ ਵੀ ਤੁਰਨਾ। ਤੁਰ ਕੇ ਆਉਣਾ ਇੱਧਰ ਨੂੰ।
ਸ਼ੂਟ ਚੱਲ ਰਿਹਾ ਇੱਧਰ।
ਥੋੜ੍ਹਾ ਪਿੱਛੇ ਹੋ ਜਾਓ।
ਹਾਂ, ਦੋਵਾਂ ਨੇ ਤੁਰ ਕੇ ਆਉਣਾ, ਦੋਵਾਂ ਨੇ ਤੁਰਨਾ ਥੋੜ੍ਹਾ ਥੋੜ੍ਹਾ।
ਪਿੱਛੇ ਹੋ ਜਾਓ ਥੋੜ੍ਹਾ ਜਿਹਾ ਤੁਸੀਂ ਵੀ। ਚਲੋ ਜੀ, ਤੁਰੋ ਜੀ।
ਚਲੋ ਤੁਰੋ। ਹਾਂ।
ਪਾਓ ਜੀ। ਤਾਂ ਯਾਰ ਭਾਜੀ। ਹਾਂਜੀ। ਚੁੰਮੋ, ਮੱਥਾ ਚੁੰਮੋ। ਭਾਜੀ, ਦੁਬਾਰਾ ਕਰਾਓ, ਵੀਰਾ।
ਮਿਸਟੇਕ ਹੋ ਗਈ ਥੋੜ੍ਹੀ। ਚਲੋ ਕੋਈ ਗੱਲ ਨਹੀਂ, ਤੁਸੀਂ ਦੱਸਿਓ ਕਿੱਦਾਂ ਲੱਗ ਰਿਹਾ ਆਪਣਾ ਫਿਰ ਵਲੌਗ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪਾਂ ਚੱਲੇ ਬਰਾਤ ਲੈ ਕੇ। ਚਲੋ ਚੁੰਮ।
ਮੱਥੇ ਨੂੰ ਲਾਓ, ਲਾਓ ਪੈਰੀਂ ਹੱਥ।
ਕੁੜੀਆਂ ਇੱਥੇ ਵੇਂਹਦੀਆਂ ਰਹੀਆਂ, ਉਹਨਾਂ ਨੂੰ ਮੈਂ ਕਿਹਾ ਜਾਓ।
ਹਾਂ, ਠੀਕ ਹੈ, ਪਾਓ ਜੱਫੀ।
ਲਓ ਜੀ।
ਖੜੇ ਰਹੋ।
ਪੋਜ਼ ਚੱਲ ਰਹੇ, ਬਹੁਤ ਵਧੀਆ ਤਿਆਰੀ ਬਰਾਤ ਦੀ। ਚੱਲਿਆ ਮੁੰਡਾ ਮਾਲਵੇ ਤੋਂ ਮਾਝੇ ਬਰਾਤ ਲੈ ਕੇ।
ਲਿਆਓ, ਸ਼ੇਰਾਬੰਦੀ ਕਰਾਈਏ।
ਸਤਿ ਸ਼੍ਰੀ ਅਕਾਲ ਦੋਸਤੋ, ਸ਼ੇਰਾਬੰਦੀ ਹੋਣ ਲੱਗੀ ਆ ਮੁੰਡੇ ਦੀ।
ਤੇ ਤਿਆਰੀ ਹੋਣ ਲੱਗੀ ਆ।
ਦਿਖਾ ਦਿੰਦੇ ਤੁਹਾਨੂੰ, ਮੁੰਡਾ ਬਹੁਤ ਐ ਖੁਸ਼ ਨਜ਼ਰ ਆ ਰਿਹਾ।
ਖੁਸ਼ ਆ, ਲੱਕੀ ਆ। ਜੀਜਿਆਂ ਨੇ ਇਸ ਤਰ੍ਹਾਂ ਦੇ
ਜੀਜਿਆਂ ਨੂੰ ਘੇਰੀ ਖੜਾ ਮੁੰਡਾ।
ਜੀਜਿਆਂ ਨੇ ਇੱਕ ਇਹਨਾਂ ਨੂੰ ਦੇ ਦਿੱਤੇ ਆ। ਲੜਾਈ ਕਰਨਾ ਸੰਭਾਲ।
ਹਾਂਜੀ ਬਈ। ਉੱਧਰ ਵੇਖ ਛੋਟੇ। ਹਾਂ, ਇੱਥੇ ਲਗਾ ਲਓ।
ਹਾਂਜੀ, ਕੀ ਹਾਲ ਚਾਲ ਦੋਸਤੋ? ਤੇ ਇੱਧਰ ਆਪਾਂ ਤੁਹਾਨੂੰ ਪਤਾ ਹੈ ਤਿਆਰੀ ਆ ਬਰਾਤ ਦੀ ਤੇ ਸਾਡੇ ਹੈ। ਚਲਾ ਦੇ, ਚਲਾ ਪਟਾਕੇ। ਹਾਂਜੀ, ਆ ਗਏ ਜੀ। ਤੇ ਤੁਹਾਨੂੰ ਦਿਖਾਉਣੇ ਆਪਾਂ ਜਾਣ ਦਾ ਸਫ਼ਰ, ਇੰਜੋਏ ਕਰਿਓ। ਹਾਂਜੀ।
ਹਾਂਜੀ, ਆਇਓ ਅੱਗੇ, ਕਿਹਨੇ ਆਉਣਾ?
ਆ ਦੂਜੀ ਅੱਖ ਹੀ ਕਰ। ਨਹੀਂ ਨਹੀਂ, ਗਾਣਾ ਲੱਗੇ ਪੂਰਾ ਲੰਘ ਠੀਕ ਹੈ।
ਖੁਸ਼ ਆ? ਹੈਪੀ ਸਮਾਈਲ। ਚੰਗਾ। ਹਾਂਜੀ, ਬਰਾਤ ਪਹੁੰਚ ਚੁੱਕੀ ਆ ਤੇ ਇੱਧਰ ਮਿਲਣੀ ਹੋ ਗਈ ਤੇ ਮਿਲਣੀ ਤੋਂ ਬਾਅਦ ਤੇ
ਪਹਿਲਾਂ ਮੂੰਹ ਮਿੱਠਾ ਤਾਂ ਕਰਾ ਲਓ ਥੋੜੀ। ਉਹ ਵੀਰੇ, ਤੁਸੀਂ ਫੇਰ ਉੱਥੇ ਹੀ ਆ ਗਏ, ਉੱਥੇ ਹੀ ਖਲੋਇਓ ਨਾ।
ਹੈਲੋ।
ਵੀਰੇ, ਤੁਸੀਂ ਥੋੜੇ ਉੱਥੇ ਖਲੋਇਓ ਨਾ, ਫਿਰ ਤੁਹਾਡਾ ਹੱਥ ਹੀ ਨਹੀਂ ਆਉਂਦਾ ਪਿਆ।
ਹੈਲੋ।
ਉੱਥੇ ਖਲੋਇਓ।
ਹਾਂ ਮਾਸੀ।
ਹਾਂਜੀ।
ਹਾਂ।
ਹਾਂਜੀ, ਹੁਣ ਕਰਾਓ।
ਹਾਂ। ਰਿਬਨ ਕਟਾਉਂਦੇ, ਰਿਬਨ ਕਟਾਉਂਦੇ ਪਏ ਆ।
ਤੂੰ ਵੀ ਸਾਲੀ ਨੂੰ ਬਰਫੀ ਖਵਾ ਦੇਵੇ।
ਨਹੀਂ, ਅਸੀਂ ਤਾਂ ਹੁਣੇ ਆਏ ਸੀਗੇ ਜੀ। ਪੀ ਲਿਆ।
ਖਵਾਉਣੀ ਬਹਾਨੇ ਨਾਲ, ਬਾਅਦ ਚ ਅਗਲੇ ਨੇ ਖਵਾਉਣੀ ਦੇਣੀ ਆ।
ਚੰਗਾ।
ਸੱਚੀ ਗੱਲ ਹੈ।
ਬਾਲਾ ਮੂੰਹ ਥੱਲੇ ਵੇਂਦਾ ਰਹਿ
ਖਵਾ ਦੀ।
ਬਸ ਬਸ ਬਸ।
ਵਾਧੂ ਏ। ਉਹ ਲਾ ਦਾ 7000 ਲਗਾ।
ਮਾੜਾ ਮਾੜਾ ਸਾਈਡ ਤੇ।
ਕਲੈਪਿੰਗ।
ਚੱਲ ਚੱਲ ਚੱਲ, ਲੰਘਣ ਦੋ, ਚਾਹ ਪੀਣ ਦੋ, ਚਾਹ।
ਚਲੋ ਚੱਲ।
ਸਤਿ ਸ਼੍ਰੀ ਅਕਾਲ ਦੋਸਤੋ, ਪਹੁੰਚ ਚੁੱਕੇ ਆਪਾਂ। ਹਾਂਜੀ, ਇੱਧਰ ਚੱਲ ਰਹੀਆਂ ਮਹਿਫਲ ਉੱਪਰ ਛੱਤ ਤੇ। ਬਰਾਤਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ। ਤੁਹਾਡੀ ਜਾਣਕਾਰੀ ਲਾਦੀ, ਆਪਾਂ ਪਹੁੰਚ ਗਏ ਪਿੰਡ ਸੀਤੋ, ਜਿੱਥੇ ਸੋਨੂ ਸੀਤੋ ਨੂੰ ਤੁਸੀਂ ਜਾਣਦੇ ਹੋ ਹਨਾ, ਉੱਥੇ ਆਈ ਹੋਈ ਬਰਾਤ ਸੀਤੋ ਪਿੰਡ।
ਸੋਨੂੰ ਵੀ ਪਹੁੰਚ ਰਿਹਾ ਚੰਦ ਮਿੰਟਾਂ ਵਿੱਚ।
ਚੰਦ ਮਿੰਟਾਂ ਵਿੱਚ ਸੋਨੂ ਸੀਤੋ ਲਈ ਪਹੁੰਚ ਰਹੇ ਇੱਥੇ। ਚਲੋ ਪਹੁੰਚਣਾ ਪਹੁੰਚਣ, ਬਾਕੀ ਇਹ ਸੱਚ ਆ ਵੀ ਆਪਾਂ ਸੀਤੋ ਪਿੰਡ ਆਏ ਹੋਏ ਹਾਂ ਸੋਨੂ ਸੀਤੋ ਵਾਲੇ ਦੇ। ਮਿਲ ਕੇ ਵੀ ਚੱਲਾਂਗੇ ਜੇ ਮੌਕਾ ਮਿਲਿਆ, ਟਾਈਮ ਲੱਗਿਆ ਤਾਂ ਜ਼ਰੂਰ। ਤੇ ਸਾਡੇ ਇੱਧਰ ਲਾੜਾ ਸਾਹਿਬ ਜੀ, ਤੇ ਦੱਸੋ ਕੀ ਵਿਚਾਰ ਨੇ, ਕਿੱਦਾਂ ਖੁਸ਼ੀ ਹੋ ਰਹੀ ਹੈ? ਕਿੰਨੀ ਖੁਸ਼ੀ, ਕਿੰਨੀ ਖੁਸ਼ੀ? ਫੁੱਲ ਖੁਸ਼ੀ ਮੁੰਡੇ ਨੂੰ, ਬਹੁਤ ਵਧੀਆ। ਵਾਹਿਗੁਰੂ ਚੜ੍ਹਦੀਆਂ ਕਲਾਂ ਬਖਸ਼ੇ। ਤੇ ਮਿਲਦੇ ਆ ਫਿਰ ਆਪਾਂ ਛੋਟੀ ਜੀ ਪੈਗ ਲਾਉਣ ਤੋਂ ਬਾਅਦ। ਦੋਸਤੋ, ਆ ਮੇਰੇ ਦੋਸਤ, ਹਾਏ ਕਰੋ, ਸਮਾਈਲ ਕਰੋ, ਐਦਾਂ ਕਰੋ, ਐਦਾਂ। ਹਾਂਜੀ ਦੋਸਤੋ, ਮੈਂ ਐਦਾਂ ਇਹਨੂੰ ਆਪਦੇ ਇਸ਼ਾਰੇ ਤੇ ਨਚਾਉਣਾ।
ਮਿਲਦੇ ਆ ਅਗਲੇ ਵਲੌਗ 'ਚ ਫਿਰ।
ਇਹਦਾ ਨੀਵਾਂ ਆ ਬਣਾਇਆ।
ਪਾ ਦਿਓ, ਨੀਵਾ ਜਾਵੇ।
ਥੋੜਾ ਨੀਵਾਂ ਹੋਇਆ।
ਨੀਵਾ। ਹਾਂ।
ਦੋਸਤੋ, ਆਪਾਂ ਪਹੁੰਚ ਚੱਲੇ ਵਾਪਸੀ। ਸਾਡੇ ਨਾਲ ਇੱਧਰ ਸਾਡੀ ਹੋਣਹਾਰ ਜੋੜੀ। ਹਾਏ ਕਰਦੇ ਇੱਕ ਵਾਰੀ।
ਕਰਦੇ ਹੱਥ ਲਾਉਣੇ।
ਹਾਂ, ਹਾਏ ਕਰਦੇ ਆਪਣੇ। ਤੇ ਆਪਾਂ ਚੱਲੇ ਹੁਣ ਵਾਪਸੀ। ਤੇ ਦੱਸਿਓ ਤੁਹਾਨੂੰ ਕਿੱਦਾਂ ਲੱਗਾ ਵਲੌਗ ਅੱਜ ਦਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਮਿਲਦੇ ਆ ਤੁਹਾਨੂੰ ਪਿੰਡ ਜਾ ਕੇ। ਸਤਿ ਸ਼੍ਰੀ ਅਕਾਲ, ਆਦਾਬ ਸਾਰਿਆਂ ਨੂੰ।